ਸਵਾਗਤ ਹੈ ਤੁਹਾਡਾ Malwa farming information channel ਤੇ। ਹੁਣ ਕਿਸਾਨ ਬਹੁਤ ਬੁਰੇ ਫਸ ਰਹੇ ਨੇ। ਬੁਰੇ ਕਿਵੇਂ ਫਸ ਰਹੇ ਨੇ? ਕਿਉਂਕਿ ਪੂਸਾ ਚੁਤਾਲੀ ਬੈਨ ਆ, ਹਾਈਬ੍ਰਿਡ ਕਿਸਮਾਂ ਬੈਨ ਨੇ, ਪੀ ਆਰ ਇੱਕ ਸੌ ਛੱਬੀ ਵਰਗੀਆਂ ਕਿਸਮਾਂ ਤੇ ਸੈਲਰ ਵਾਲਿਆਂ ਦੀ ਟੇਢੀ ਅੱਖ। ਹੁਣ ਤਾਂ ਕਰੇ ਤਾਂ ਕੀ ਕਰੇ ਕਿਸਾਨ? ਕਿਉਂਕਿ ਫਸਲ ਆ ਜਿਹੜੀ ਉਹ ਇਹ ਤਾਂ ਹੈ ਨਹੀਂ ਕਿ ਆਪਾਂ ਨੇ ਚਲੋ ਇਹ ਨਹੀਂ ਅੱਜ ਚੱਲਦੀ ਆਪਾਂ ਦੂਸਰੀ, ਇਹ ਕੋਈ ਇੱਕ ਦਿਨ ਦੀ ਜਾਂ ਇੱਕ ਘੰਟੇ ਦੀ ਜਾਂ ਚਾਰ ਘੰਟਿਆਂ ਦੀ ਗੇਮ ਨਹੀਂ ਹੈਗੀ। ਇਹ ਗੇਮ ਘੱਟ ਤੋਂ ਘੱਟ ਇੱਕ ਸੌ ਦਿਨ ਤੋਂ ਲਾ ਕੇ ਇਹ ਇੱਕ ਸੌ ਅੱਸੀ ਦਿਨਾਂ ਤੱਕ ਦੀ ਗੇਮ ਆ। ਹੁਣ ਕਿਸਾਨ ਬੁਰਾ ਫਸਿਆ, ਫਸਿਆ ਕਿਵੇਂ, ਉਹਦੇ ਬਾਰੇ ਗੱਲਬਾਤ ਕਰਦੇ ਹਾਂ ਕਿਸਾਨ ਭਰਾਵੋ, ਜਾਂ ਕੀਤਾ ਕੀ ਜਾਵੇ। ਮੇਰੇ ਚੈਨਲ ਨਾਲ ਜੁੜੇ, ਚੈਨਲ ਸਬਸਕ੍ਰਾਈਬ ਕਰ ਲਓ, ਫੇਸਬੁੱਕ ਤੇ ਦੇਖ ਰਹੇ ਹੋ ਫੇਸਬੁੱਕ ਪੇਜ ਫੋਲੋ ਕਰ ਲਓ, ਤੇ ਜੇਕਰ ਇੰਸਟਾ ਤੇ ਦੇਖ ਰਹੇ ਹੋ ਤਾਂ ਆਈਡੀ ਨੂੰ ਫੋਲੋ ਜ਼ਰੂਰ ਕਰ ਲਿਓ। ਤਾਂ ਕਿਸਾਨ ਭਰਾਵੋ, ਗੱਲ ਕਰੀਏ ਪਹਿਲਾਂ ਸਰਕਾਰ ਦੇ ਉਲਟ ਜਾ ਕੇ ਕਹਿ ਲਈਏ ਜਾਂ ਜਾਂ ਸੈਲਰ ਵਾਲਿਆਂ ਨੇ ਆੜ੍ਹਤੀਆਂ ਨੂੰ ਜਾਂ ਕਿਸਾਨ ਭਰਾਵਾਂ ਨੂੰ ਸਿੱਧਾ ਸਾਹ ਪਿਆਇਆ ਜਾਂ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਡਾ ਪੂਸਾ ਚੁਤਾਲੀ ਝੋਨਾ ਲਵਾਂਗੇ। ਉਹਦੇ ਵਿੱਚ ਆਪਾਂ ਜਾਂ ਤਾਂ ਕਹਿ ਦਈਏ ਕਿ ਜਿਹੜੀ ਚੌਲ ਦੀ ਰੇਸ ਆ ਉਹ ਜ਼ਿਆਦਾ ਹੁੰਦੀ ਹੈ ਨਿਕਲਣ ਦੀ, ਕਹਿੰਦਾ ਆਪਾਂ ਕਟੌਤੀ ਘੱਟ ਹੁੰਦੀ ਹੈ। ਤੇ ਜਾਂ ਕਿਸਾਨ ਭਰਾਵਾਂ ਨੇ ਵਿਸ਼ਵਾਸ ਕਿਵੇਂ ਕੀਤਾ ਸੀ, ਕਿਉਂਕਿ ਪਿਛਲੇ ਸਾਲ ਬੜੀ ਖੁਸ਼ ਹੋ ਕੇ ਪੂਸਾ ਚੁਤਾਲੀ ਵਰਗੀਆਂ ਕਿਸਮਾਂ ਨੂੰ ਖਰੀਦਿਆ ਸੀ, ਤੇ ਜਿਹੜੀ ਸਰਕਾਰ ਨੇ ਕਿਸਮ ਬਿਜਾਈ ਸੀ, ਖਾਸ ਕਰਕੇ ਕਹਿ ਕੇ ਪੰਜਾਬ ਸਰਕਾਰ ਨੇ ਬਿਜਾਈ ਸੀ ਕਿ ਪੀ ਆਰ ਇੱਕ ਸੌ ਛੱਬੀ ਲਾਓ ਅਸੀਂ ਚੱਕਾਂਗੇ, ਉਹਦੇ ਠੁੱਡੇ ਵੱਜਦੇ ਦੇਖੇ ਗਏ ਸੀ ਮੰਡੀਆਂ ਦੇ ਵਿੱਚ। ਉਹਦੇ ਬਾਰੇ ਵੀ ਅੱਗੇ ਗੱਲ ਕਰਦੇ ਹਾਂ ਉਹ ਕਿਸ ਤਰੀਕੇ ਦੇ ਨਾਲ ਹੁੰਦਾ। ਪਰ ਜਿਵੇਂ ਕਿ ਹੁਣ ਪਹਿਲਾਂ ਕਿਹਾ ਸੈਲਰ ਵਾਲਿਆਂ ਨੇ ਕਿ ਆਪਾਂ ਖਰੀਦ ਲਾਂਗੇ, ਜਾਂ ਜਾਂ ਆਪਾਂ ਬਹੁਤ ਸਾਰੇ ਕਿਸਾਨ ਭਰਾਵਾਂ ਨੂੰ ਸਾਹ ਪਿਆ ਆ, ਜਿਹੜੀਆਂ ਕਿ ਵਿੱਚੋਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਜਦੋਂ ਕਿਸਾਨਾਂ ਦੇ ਨਾਲ ਗੱਲਬਾਤ ਹੁੰਦੀ ਹੈ। ਸੋ ਉਹ ਬਿਜ਼ਨਸਮੈਨ ਨੇ ਕਿ ਆਪਦਾ ਬਿਜ਼ਨਸ ਕਰਨਾ ਚਾਹੁੰਦੇ ਨੇ, ਉਹਨਾਂ ਨੇ ਬਿਜ਼ਨਸ ਕਰਨਾ ਵੀ ਆ, ਉਹ ਪੈਰ ਦੇ ਉੱਤੇ ਯੂ ਟਰਨ ਲੈਣਾ ਉਹਨਾਂ ਨੂੰ ਸੌਖਾ ਵੀ ਹੈ। ਫੇਰ ਕਿਸਾਨ ਭਰਾਵਾਂ ਨੇ ਕੀ ਕੀਤਾ, ਕਿਉਂਕਿ ਪਿਛਲੇ ਸਾਲ ਜਦੋਂ ਬੈਨ ਸੀ ਉਸ ਟਾਈਮ 'ਤੇ ਬਹੁਤ ਸਾਰੇ ਘੱਟ ਕਿਸਾਨ ਭਰਾਵਾਂ ਨੇ ਝੋਨਾ ਸੀਗਾ ਜਿਹੜਾ ਉਹ ਜਦੋਂ ਪੀ ਆਰ ਇੱਕ ਸੌ ਛੱਬੀ ਦੇ ਨਾਲ ਬੁਰੀ ਹੋਈ ਤਾਂ ਬੀਜ ਕਿਸੇ ਵੀ ਕਿਸਮ ਦੇ ਨਹੀਂ ਰੱਖੇ, ਬਹੁਤ ਘੱਟ ਕਿਸਾਨ ਭਰਾਵਾਂ ਨੇ ਬੀਜ ਸਾਂਭੇ ਸੀ। ਹੁਣ ਬੀਜ ਨਹੀਂ ਹੈਗੇ ਸੀ ਤਾਂ ਮਾਰਕੀਟ ਦੇ ਵਿੱਚੋਂ ਸੌ ਤੋਂ ਲੈ ਕੇ ਚਾਰ ਸੌ ਤੱਕ ਬਿਨਾਂ ਬਿੱਲ ਤੋਂ ਕਿਸਾਨ ਭਰਾਵਾਂ ਨੇ ਬੀਜ ਇਸ ਵਾਰ ਖਰੀਦਿਆ। ਇੱਕ ਸੱਚਾਈ ਆ, ਮਾਰਕੀਟ ਦੇ ਵਿੱਚੋਂ ਖਰੀਦ ਕੇ ਪਨੀਰੀ ਤਿਆਰ ਕਰ ਲਈ। ਪਨੀਰੀ ਤਿਆਰ ਕਰਦਿਆਂ ਨੂੰ ਲਗਭਗ ਕਹਿ ਸਕਦੇ ਹਾਂ ਕਿ ਵੀਹ ਦਿਨ ਹੋ ਗਏ, ਤੇ ਅਗਲੀ ਇੱਕ ਤਰੀਕ ਤੋਂ ਲਾ ਕੇ ਵੀਹ ਜਾਂ ਪੱਚੀ ਦਿਨਾਂ ਤੋਂ ਵੀ ਵੱਧ ਹੋ ਗਏ ਬਹੁਤ ਸਾਰੇ ਕਿਸਾਨ ਭਰਾਵਾਂ ਨੂੰ, ਅਗਲੀ ਇੱਕ ਤਰੀਕ ਤੋਂ ਲਾ ਕੇ ਫੇਰ ਜਿਹੜੀ ਝੋਨੇ ਦੀ ਜਿਹੜੀ ਲਵਾਈ ਆ ਉਹ ਕਰਨੀ ਸੀ ਜਾਂ ਟਰਾਂਸਪਲਾਂਟਿੰਗ ਕਰਨੀ ਸੀਗੀ। ਪਰ ਹੁਣ ਸਰਕਾਰ ਦਾ ਬਿਆਨ ਆਇਆ ਕਿ ਪੂਸਾ ਚੁਤਾਲੀ ਦਾ ਇੱਕ ਵੀ ਦਾਣਾ ਨਹੀਂ ਚੱਕਿਆ ਜਾਊਗਾ। ਹੁਣ ਭਾਵੇਂ ਆਪਾਂ ਕਹਿ ਲਈਏ ਕਿ ਸੈਲਰ ਵਾਲੇ ਵੀ ਫਸੇ ਨੇ, ਜਾਂ ਜਾਂ ਕਹਿ ਲਈਏ ਸੈਲਰ ਵਾਲੇ ਯੂ ਟਰਨ ਲੈ ਚੁੱਕੇ ਨੇ ਜਾਂ ਲੈ ਲੈਣਗੇ, ਜਾਂ ਫਿਰ ਮਾਹੌਲ ਤਿਆਰ ਕੀਤਾ ਜਾ ਰਿਹਾ ਕਿ ਉਸ ਟਾਈਮ ਦੇ ਉੱਤੇ, ਕਿਉਂਕਿ ਦੇਖੋ ਇਹ ਚੀਜ਼ ਨੂੰ ਵੀ ਕਿਸਾਨ ਭਲੀ ਭਾਂਤੀ ਜਾਣਦਾ, ਜੇਕਰ ਕੋਈ ਵੀ ਬਿਜ਼ਨਸਮੈਨ ਆ, ਸਾਰੇ ਇੱਕੋ ਜਿਹੇ ਨਹੀਂ ਹੁੰਦੀ, ਪਰ ਜ਼ਿਆਦਾਤਰ ਜਿਹੜੇ ਵੀ ਇਸ ਤਰੀਕੇ ਦੇ ਵਪਾਰੀ ਸੋਚ ਦੇ ਇਨਸਾਨ ਹੁੰਦੇ ਨੇ ਉਹਨਾਂ ਨੇ ਉਸ ਟਾਈਮ ਦੇ ਉੱਤੇ ਇਸ ਮਜਬੂਰੀ ਦਾ ਫਾਇਦਾ ਉਠਾਉਣਾ ਹੀ ਹੁੰਦਾ। ਕਹਿਣ ਦਾ ਭਾਵ ਰੇਟ ਘਟਾ ਕੇ ਕਾਟ ਲਾ ਕੇ ਇਹਨਾਂ ਦੀ ਖਰੀਦਦਾਰੀ ਹੋ ਜਾਣੀ ਆ, ਤੁਹਾਡੇ ਘਰੇ ਕੋਈ ਵੀ ਫਸਲ ਨਹੀਂ ਪਈ ਰਹਿਣੀ, ਪਰ ਕਿਤੇ ਨਾ ਕਿਤੇ ਕਾਟ ਲੱਗਣੀ ਆ, ਕਾਟ ਲੱਗ ਕੇ ਤੁਹਾਡਾ ਜਿਹੜਾ ਝਾੜ ਆ ਉਹਦੇ 'ਤੇ ਅੱਗੇ ਜਾ ਕੇ ਇਫੈਕਟ ਪੈਣਾ ਹੀ ਪੈਣਾ ਗਾ, ਆਪਣੀ ਫਸਲ ਵੇਚਣੀ ਪੈਣੀ ਆ, ਜੋ ਕਿ ਆਪਾਂ ਇੱਕ ਕਹਿ ਸਕਦੇ ਹਾਂ ਕਿ ਸ਼ਰੇਆਮ ਧੱਕਾ ਕਹਿ ਸਕਦੇ ਹਾਂ ਕਿਸਾਨ ਭਰਾਵਾਂ ਦੇ ਨਾਲ। ਪਹਿਲੀ ਗੱਲ। ਹੁਣ ਦੂਸਰੀ ਗੱਲ ਕਿਸਾਨ ਭਰਾਵੋ, ਹਾਈਬ੍ਰਿਡ ਦਾ ਬੈਨ ਆ, ਉਹਦੇ ਬਾਰੇ ਤਾਂ ਆਪਾਂ ਗੱਲਬਾਤ ਬਾਹਲੀ ਕਰੀਏ ਜਾਂ ਨਾ ਕਰੀਏ ਵੱਖਰੀ ਗੱਲ ਆ। ਬਹੁਤ ਸਾਰੇ ਕਿਸਾਨ ਭਰਾਵਾਂ ਨੇ ਫਿਰ ਵੀ ਹਾਈਬ੍ਰਿਡ ਕਿਸਮਾਂ ਲਾਈਆਂ ਨੇ ਖੇਤਾਂ ਦੇ ਵਿੱਚ।
ਉਹ ਵੱਖਰੀ ਗੱਲ। ਹੁਣ ਅੱਗੇ ਆ ਗਈ ਪੀ ਆਰ ਇੱਕ ਸੌ ਛੱਬੀ। ਝਾੜ ਪੀ ਆਰ ਇੱਕ ਸੌ ਛੱਬੀ ਦਾ ਬਹੁਤ ਵਧੀਆ, ਕੋਈ ਦੋ ਰਾਏ ਨਹੀਂ। ਦੋ ਹਜ਼ਾਰ ਸਤਾਰਾਂ ਤੋਂ ਇੱਕ ਦੋ ਸਾਲ ਬੀਜ ਆ ਜਿਹੜਾ ਡਾਊਨਫਾਲ 'ਚ ਗਿਆ ਸੀ, ਉਸ ਤੋਂ ਬਾਅਦ ਲਗਾਤਾਰ ਜਿਨ੍ਹਾਂ ਭਰਾਵਾਂ ਨੂੰ ਇਹਨਾਂ ਦੀ ਖੇਤੀ ਪੀ ਆਰ ਕਿਸਮਾਂ ਦੀ ਕਰਨੀ ਆਉਂਦੀ, ਉਹਨਾਂ ਦਾ ਝਾੜ ਵਧੀਆ ਆਉਂਦਾ। ਪਿਛਲੇ ਸਾਲ ਇਸੇ ਪੰਜਾਬ ਸਰਕਾਰ ਦਾ ਬਿਆਨ ਆਇਆ ਸੀ ਕਿ ਪੀ ਆਰ ਇੱਕ ਸੌ ਛੱਬੀ ਬੀਜੋ, ਅਸੀਂ ਚੱਕਾਂਗੇ, ਉਹ ਪਾਣੀ ਦੇ ਪ੍ਰਤੀ ਲਾਹੇਵੰਦ ਆਪਣੇ ਵਾਸਤੇ, ਉਹਦਾ ਪੋਲਿਊਸ਼ਨ ਦਾ ਜਿਹੜਾ ਸਟਰਕਚਰ ਹੁੰਦਾ, ਪੋਲਿਊਸ਼ਨ ਕਰਦਾ ਉਹ ਘੱਟ ਹੁੰਦਾ, ਉਹਨੂੰ ਧਰਤੀ ਦੇ ਵਿੱਚ ਵਾਹੁਣਾ ਸੌਖਾ, ਕਾਫੀ ਸਾਰੇ ਬੈਨੀਫਿਟ ਸੀ, ਸਪਰੇਅ ਘੱਟ ਹੁੰਦੀ ਸੀ, ਕਹਿਣ ਦਾ ਭਾਵ ਫਾਰਮਰ ਫਰੈਂਡਲੀ ਸੀ ਉਹ ਕਿਸਮ। ਪਰ ਜਦੋਂ ਪਿਛਲੇ ਸਾਲ ਬਹੁਤ ਸਾਰੇ ਕਿਸਾਨ ਭਰਾਵਾਂ ਨੇ, ਭਾਵੇਂ ਚਲੋ ਆਪਾਂ ਇਹ ਨਹੀਂ ਕਹਿੰਦੇ ਕਿ ਆਪਣੇ ਕੱਟ ਲੱਗਿਆ, ਬਿਲਕੁਲ ਨਹੀਂ ਲੱਗਿਆ, ਪਰ ਬਹੁਤ ਸਾਰੇ ਕਿਸਾਨ ਭਰਾਵਾਂ ਨਾਲ ਜਦੋਂ ਗੱਲਬਾਤ ਹੁੰਦੀ ਹੈ, ਸ਼ਾਇਦ ਵੀਡੀਓ ਵੀ ਦੇਖ ਰਹੇ ਹੋਣਗੇ ਉਹ ਕਿਸਾਨ ਭਰਾ, ਪਰ ਸਾਹਮਣੇ ਨਹੀਂ ਆਉਂਦੇ ਕਿਉਂਕਿ ਉਹਨਾਂ ਦੇ ਕੱਟ ਲੱਗਿਆ ਦੋ ਕਿਲੋ ਤੋਂ ਲਾ ਕੇ ਅੱਠ ਦਸ ਕਿਲੋ ਤੱਕ ਦੇ ਕੱਟ ਲੱਗ ਕੇ ਵਿਕੀ। ਦਸ ਕੁਇੰਟਲ ਪਿੱਛੇ ਅੱਸੀ ਤੋਂ ਲਾ ਕੇ ਸੌ ਕਿਲੋ ਤੱਕ ਦਾ ਕੱਟ ਵੀ ਲੱਗਿਆ ਬਹੁਤ ਸਾਰੇ ਕਿਸਾਨ ਭਰਾਵਾਂ ਨੂੰ। ਉੱਥੇ ਜਦੋਂ ਕਾਟ ਲੱਗੀ, ਉਹਨਾਂ ਦਾ ਇਸ ਵਾਰ ਇਸ ਬੀਜ ਨੂੰ ਬੀਜਣ ਦਾ, ਇਸ ਬੀਜ ਨੂੰ ਲਾਉਣ ਦਾ ਬਿਲਕੁਲ ਵੀ ਮਨ ਨਹੀਂ ਹੈਗਾ। ਪਰ ਉਹਨਾਂ ਨੇ ਇੱਕ ਤਰੀਕਾਂ ਦੇ ਹਿਸਾਬ ਦੇ ਨਾਲ ਪਹਿਲਾਂ ਤਰੀਕ ਦਿੱਤੀ ਗਈ ਸੀ, ਉਸ ਦਾ ਲਾਲਚ ਕਰਕੇ ਲੰਮੇ ਟਾਈਮ ਵਾਲੀ ਕਿਸਮ ਪੂਸਾ ਚੁਤਾਲੀ ਵਰਗੀਆਂ ਕਿਸਮਾਂ ਲਾ ਲਈਆਂ, ਹੁਣ ਉਹਨਾਂ ਦੇ ਵਿੱਚ ਵੀ ਫਸਦਾ ਜਾ ਰਿਹਾ। ਕਹਿਣ ਦਾ ਭਾਵ ਦੇਖੋ, ਇੱਕ ਜ਼ਮੀਨ ਤਿਆਰ ਹੋ ਰਹੀ ਹੈ, ਇੱਕ ਮਾਹੌਲ ਤਿਆਰ ਹੋ ਰਿਹਾ। ਜੋ ਸੈਲਰ ਵਾਲੇ ਖਰੀਦਣਾ ਚਾਹੁੰਦੇ ਆ, ਉਹ ਸਰਕਾਰ ਨਹੀਂ ਖਰੀਦਣਾ ਦੇ ਰਹੀ, ਜੋ ਸਰਕਾਰ ਕਹਿੰਦੀ ਆ ਉਹ ਸੈਲਰ ਵਾਲੇ ਠੁੱਡੇ ਮਾਰਦੇ ਰਹੇ ਨੇ ਪਿਛਲੇ ਸਾਲ। ਆਪਾਂ ਉਦੋਂ ਵੀ ਵੀਡੀਓ ਪਾਈ ਸੀ ਕਿ ਤੁਸੀਂ ਕੋਸ਼ਿਸ਼ ਕਰੋ, ਜੇਕਰ ਸ਼ਿਕਾਇਤ ਕਰ ਸਕਦੇ ਹੋ ਕਰੋ, ਪਰ ਸ਼ਿਕਾਇਤ ਕਿਉਂ ਨਹੀਂ ਕਰ ਸਕਦੇ? ਕਿਉਂਕਿ ਕਿਸਾਨ ਭਰਾ ਲਵੇ ਕਈ ਵਾਰੀ ਕੀ ਹੁੰਦਾ ਨਾ, ਉਸ ਟਾਈਮ 'ਤੇ ਫਸਲ ਵੀ ਇਕੱਠੀ ਕਰਨੀ ਹੁੰਦੀ ਹੈ, ਅਗਲੀ ਫਸਲ ਬੀਜਣੀ ਵੀ ਹੁੰਦੀ ਹੈ। ਬਹੁਤ ਸਾਰੇ ਕਿਸਾਨ ਨੇ ਜਿਹੜੇ ਸੋਚਦੇ ਕਿ ਆਪਾਂ ਇਸ ਚੱਕਰ ਦੇ ਵਿੱਚ ਨਹੀਂ ਪੈਣਾ। ਇਸੇ ਕਰਕੇ ਕਿਸਾਨ ਭਰਾਵੋ, ਜਿਹੜਾ ਅੰਕੜਾ ਗਾ, ਜਿਹੜਾ ਕਾਟ ਲੱਗਣ ਦਾ ਅੰਕੜਾ, ਉਹ ਜਨਤਕ ਨਹੀਂ ਹੋਇਆ, ਉਹ ਸਾਹਮਣੇ ਨਹੀਂ ਆਇਆ। ਹੋ ਸਕਦਾ ਸਰਕਾਰ ਦੇ ਨਜ਼ਰ ਦੇ ਵਿੱਚ ਘੱਟ ਆਇਆ ਹੋਵੇ ਜਾਂ ਨਾ ਆਇਆ ਹੋਵੇ। ਇਹਨਾਂ ਚੀਜ਼ਾਂ ਦਾ ਜਿੰਨਾ ਚਿਰ ਕੋਈ ਵੀ ਆਪਾਂ ਕਹਿ ਲਈਏ ਕਿ ਕਿਸੇ ਵੀ ਤਰੀਕੇ ਦੀ ਸ਼ਿਕਾਇਤ ਦਰਜ ਨਹੀਂ ਹੁੰਦੀ, ਓਨਾ ਚਿਰ ਆਪਾਂ ਕਹਿ ਨਹੀਂ ਸਕਦੇ ਕਿ ਇਹ ਲਿਖਤੀ ਰੂਪ ਦੇ ਵਿੱਚ ਕਾਟ ਲੱਗੀ ਹੈ ਜਾਂ ਨਹੀਂ ਲੱਗੀ। ਇਸੇ ਕਰਕੇ ਜਾਂ ਤਾਂ ਕਿਸਾਨ ਭਰਾਵੋ ਇਸ ਚੀਜ਼ ਦੇ ਉੱਤੇ ਪਹਿਰਾ ਦੇਣਾ ਪੈਣਾ ਗਾ, ਜੇਕਰ ਕਾਟ ਲੱਗਦੀ ਹੈ ਉੱਥੇ ਸਟੈਂਡ ਲੈਣਾ ਪੈਣਾ, ਅਤੇ ਜਾਂ ਫਿਰ ਹੁਣ ਜਿਹੜੀਆਂ ਕਿਸਮਾਂ ਆਪਾਂ ਲਾਉਣੀਆਂ ਨੇ ਇਹਦੇ ਉੱਤੇ ਸਟੈਂਡ ਲੈਣਾ ਪੈਣਾ। ਹੁਣ ਦੇਖਣਾ ਤੁਸੀਂ ਆ ਕਿ ਕਿੱਧਰ ਨੂੰ ਜਾਣਾ, ਸਰਕਾਰ ਮਗਰ ਜਾਣਾ ਜਾਂ ਸੈਲਰ ਵਾਲਿਆਂ ਮਗਰ। ਕਿਉਂਕਿ ਦੇਖੋ ਪਿਛਲੇ ਸਾਲ ਸਰਕਾਰ ਮਗਰ ਗਏ ਸੀ, ਸੈਲਰ ਵਾਲਿਆਂ ਨੇ ਉਲਟ ਚੱਲਿਆ, ਇਸ ਵਾਰ ਸੈਲਰ ਵਾਲਿਆਂ ਮਗਰ ਗਏ, ਸਰਕਾਰ ਉਲਟ। ਕਿਉਂਕਿ ਇੱਥੇ ਮਾਰਿਆ ਕੌਣ ਜਾਂਦਾ? ਇੱਥੇ ਮਾਰਿਆ ਜਾਂਦਾ ਸਿਰਫ ਤੇ ਸਿਰਫ ਕਿਸਾਨ ਜਿਹੜਾ ਵਿਚਾਲੇ ਆ, ਕਿਉਂਕਿ ਉਹਨਾਂ ਨੇ ਪੰਦਰਾਂ ਵੀਹ ਦਿਨ ਲਾ ਕੇ ਆਪਣੀ ਪੌਦ ਤਿਆਰ ਕਰ ਲਈ, ਹੁਣ ਟਰਾਂਸਪਲਾਂਟਿੰਗ ਕਰਨੀ ਸੀ, ਹੁਣ ਉਹਨੂੰ ਨਕਾਰ ਦਿੱਤਾ ਗਿਆ ਗਾ। ਅਗਲੇ ਦਿਨਾਂ ਦੇ ਵਿੱਚ ਵੀ ਜਿਹੜੇ ਕਿਸਾਨ ਭਰਾ ਹੁਣ ਝੋਨਾ ਅਗਲੇ ਦਿਨਾਂ ਦੇ ਵਿੱਚ ਲਾਉਣਗੇ, ਉਹਨਾਂ ਨੂੰ ਹੁਣ ਪਨੀਰੀ ਦੁਬਾਰਾ ਬੀਜਣੀ ਪੈਣੀ ਹੈ। ਸੋ ਕਿਸਾਨ ਭਰਾਵੋ, ਇੱਕ ਗੱਲ ਪੱਲੇ ਬੰਨ੍ਹ ਲਓ, ਕਿਤੇ ਵੀ ਆਪਣਾ ਜਿਹੜਾ ਕਿਸਾਨੀ ਆ ਇਹਦਾ ਭਲਾ ਤਾਂ ਦੇਖੋ ਹੋਣ ਵਾਲਾ ਹੈ ਨਹੀਂ ਗਾ। ਹੋਣ ਵਾਲਾ ਕਿਉਂ ਨਹੀਂ? ਕਿਉਂਕਿ ਦੇਖੋ ਸੈਲਰ ਵਾਲਿਆਂ ਨੂੰ ਚੰਗੀ ਨਹੀਂ ਲੱਗਦੀ, ਪੀ ਆਰ ਇੱਕ ਸੌ ਛੱਬੀ 'ਤੇ ਚੋਰੀ ਛੁਪੇ ਚੋਰ ਮੋਰੀਆਂ ਰਾਹੀਂ ਕਾਟ ਲੱਗੂਗੀ। ਦੂਜੇ ਪਾਸੇ ਕਾਟ ਕਿਉਂ ਲੱਗੂ? ਭਾਵੇਂ ਸੈਲਰ ਵਾਲਿਆਂ ਦੀ ਇੱਕ ਮਨਪਸੰਦ ਕਿਸਮ ਆ ਗਈ ਚੁਤਾਲੀ, ਪੂਸਾ ਚੁਤਾਲੀ ਆ ਜਿਹੜੀ, ਪਰ ਉਹਦੇ 'ਤੇ ਕਾਟ ਤਾਂ ਲੱਗੂ ਕਿਉਂਕਿ ਉਹਦਾ ਪ੍ਰਚਾਰ ਆ ਜਿਹੜਾ ਸਰਕਾਰ ਵੱਲੋਂ ਇਹ ਕਿਹਾ ਗਿਆ ਕਿ ਨਹੀਂ ਖਰੀਦਣੀ। ਜੇਕਰ ਖਰੀਦਣਗੇ ਤਾਂ ਕਾਟ ਲੱਗੂ, ਕਿਉਂਕਿ ਉਹਨਾਂ ਦਾ ਵੀ ਅੱਗੇ ਹੋ ਸਕਦਾ ਕਿਸੇ ਤਰੀਕੇ ਦਾ ਉਹਨਾਂ ਦੇ ਉੱਤੇ ਲਾਸ ਉਹਨਾਂ ਨੂੰ ਵੀ, ਸੈਲਰ ਵਾਲੇ ਭਰਾਵਾਂ ਨੂੰ ਵੀ ਝੱਲਣਾ ਪਵੇ। ਹੁਣ ਹਾਈਬ੍ਰਿਡ ਉੱਦਾਂ ਹੀ ਬੈਨ। ਸੋ ਕਹਿਣ ਦਾ ਭਾਵ ਤਿੰਨੇ ਕਿਸਮਾਂ ਨੇ, ਤਿੰਨੇ ਕਿਸਮਾਂ ਦੇ ਵਿੱਚੋਂ ਤੁਹਾਨੂੰ ਨੜਿਨਵੇਂ ਪਰਸੈਂਟ ਚਾਂਸ ਨੇ ਕਿ ਜਿਹੜੀ ਕਾਟ ਆ ਉਹ ਲੱਗ ਕੇ ਵਿਕਣੀ ਹੈ। ਉਸ ਤਰੀਕੇ ਦੇ ਨਾਲ ਆਪਣੇ ਹਿਸਾਬ ਨਾਲ ਚੱਲ ਸਕਦੇ ਹੋ ਕਿਸਾਨ ਭਰਾਵੋ। ਬੇਨਤੀ ਆ ਸਰਕਾਰ ਜਿਹੜੀ ਜੋ ਵੀ ਕੁਛ ਕਹਿ ਰਹੀ ਆ ਉਹਦੇ ਹਿਸਾਬ ਦੇ ਨਾਲ ਚੱਲਣ ਦੀ। ਜਿਹੜੇ ਕਿਸਾਨ ਭਰਾਵਾਂ ਨੇ ਪੂਸਾ ਚੁਤਾਲੀ ਲਾਈ ਸੀ, ਜੇਕਰ ਤੁਹਾਡਾ ਦਸ ਪਰਸੈਂਟ ਤੱਕ ਵੀ ਮਨ ਡੋਲਦਾ ਤਾਂ ਤੁਹਾਡੇ ਕੋਲ ਟਾਈਮ ਆ। ਆਪਾਂ ਅਗਲੇ ਦੋ ਚਾਰ ਦਿਨਾਂ ਦੇ ਵਿੱਚ ਬਹੁਤ ਸਾਰੀ ਵੀਡੀਓ ਇਹਨਾਂ ਬੀਜਾਂ 'ਤੇ ਕਰਨੀ ਕਿ ਜਿਹੜੀਆਂ ਦੀ ਹੁਣ ਪਨੀਰੀ ਬੀਜਣੀ ਆ। ਸੋ ਇਹਨਾਂ ਚੀਜ਼ਾਂ 'ਤੇ ਧਿਆਨ ਜ਼ਰੂਰ ਦਿਓ, ਗੌਰ ਕਰਿਓ। ਇਹ ਨਾ ਹੋਵੇ ਕਿ ਅਗਲੀ ਵਾਰੀ ਉੱਧਰ ਫਸਲ ਬੀਜਣੀ ਹੋਵੇ ਅਤੇ ਉੱਧਰੋਂ ਆਪਣੀ ਜਿਹੜੀ ਰੌਲਾ ਪੈ ਰਿਹਾ ਹੋਵੇ ਮਾਰਕੀਟ ਦੇ ਵਿੱਚ ਕਿ ਯਾਰ ਕਾਟ ਲੱਗਦੀ ਹੈ, ਹਰ ਇੱਕ ਬੀਜ 'ਤੇ ਲੱਗਦੀ ਹੈ। ਕਹਿਣ ਦਾ ਭਾਵ ਇੱਕ ਮਾਹੌਲ ਕ੍ਰੀਏਟ ਹੋ ਗਿਆ, ਉਹਦੇ ਉੱਤੇ ਪਹਿਰਾ ਦੇਣਾ ਜਾਂ ਨਾ ਦੇਣਾ ਉਹ ਆਪਣੇ 'ਤੇ ਆ। ਮਾਹੌਲ ਬਣ ਚੁੱਕਿਆ ਗਾ ਕਾਟ ਲੱਗਣ ਦਾ, ਇਹ ਚੀਜ਼ ਨੂੰ ਯਾਦ ਰੱਖਿਓ। ਤੁਹਾਡੀ ਫਸਲ ਇਸ ਵਾਰ ਕਾਟ ਲੱਗ ਕੇ ਵਿਕਣੀ ਆ, ਨੱਬੇ ਪਰਸੈਂਟ ਚਾਂਸ ਇਸ ਚੀਜ਼ ਦੇ ਬਣ ਚੁੱਕੇ ਨੇਗੇ। ਸੋ ਹੁਣ ਫਸਿਆ ਸਾਰਿਆਂ ਤੋਂ ਵੱਧ ਕਿਸਾਨ ਹੈਗਾ। ਇਹੀ ਹੈ ਕਿਸਾਨ ਭਰਾਓ ਕਿ ਤੁਸੀਂ ਥੋੜ੍ਹੇ ਟਾਈਮ ਵਾਲੀਆਂ ਕਿਸਮਾਂ ਬੀਜ ਲਓ, ਪੀ ਆਰ ਕਿਸਮਾਂ ਬੀਜ ਸਕਦੇ ਹੋ। ਅਜੇ ਤੱਕ ਵੀ ਪੀ ਆਰ ਇੱਕ ਸੌ ਛੱਬੀ ਦਾ ਟਾਈਮ ਹੈਗਾ, ਤੁਸੀਂ ਉਸਨੂੰ ਬੀਜ ਸਕਦੇ ਹੋ। ਪਰ ਨਾਲ ਦੀ ਨਾਲ ਇੱਕ ਗੱਲ ਹੋਰ, ਪੀ ਆਰ ਇੱਕ ਸੌ ਛੱਬੀ ਦੇ ਜਿਹੜੇ ਰੇਟ ਨੇ ਬੀਜਾਂ ਦੇ, ਉਹ ਹੁਣੇ ਤੋਂ ਹੀ ਅੱਪ ਹੋਣੇ ਸ਼ੁਰੂ ਹੋ ਗਏ। ਇੱਥੇ ਵੀ ਸਰਕਾਰ ਨੂੰ ਕੰਟਰੋਲ ਚਾਹੀਦਾ, ਇੱਥੇ ਵੀ ਸਰਕਾਰ ਨੂੰ ਸੋਚਣਾ ਚਾਹੀਦਾ। ਪੀ ਆਰ ਇੱਕ ਸੌ ਛੱਬੀ ਦਾ ਬੀਜ ਆ ਜਿਹੜਾ, ਉਹ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ ਉਹਨਾਂ ਦੇ ਵਿੱਚ ਮੁਹੱਈਆ ਕਰਾਵੇ, ਕਿਉਂਕਿ ਜੇਕਰ ਬੀਜ ਹੋਊਗਾ ਕਿਸਾਨ ਭਰਾ ਸਹੀ ਮੁੱਲ 'ਤੇ ਜਿਹੜਾ ਰੇਟ ਹੈਗਾ ਸਰਕਾਰੀ ਰੇਟ 'ਤੇ ਖਰੀਦ ਕੇ ਉਹਨੂੰ ਬੀਜ ਤਾਂ ਸਕਣਗੇ ਨਾ। ਪਹਿਲਾਂ ਦੋ ਚਾਰ ਸੌ ਰੁਪਏ ਕਿਲੋ ਮਗਰ ਵਢਾ ਹੋਏ ਨੇ ਅਤੇ ਹੁਣ ਫੇਰ ਉਹਨਾਂ ਦਾ ਉਹੀ ਹਾਲ ਹੋਣ ਜਾ ਰਿਹਾ ਅਗਲੇ ਦਿਨਾਂ ਦੇ ਵਿੱਚ। ਸੋ ਜੇਕਰ ਇਸ ਵੀਡੀਓ ਦੇ ਨਾਲ ਕਿਸਾਨ ਭਰਾ ਸਹਿਮਤ ਹੋ ਤਾਂ ਜ਼ਰੂਰ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਲਾਇਕ ਕਰਿਓ ਜਾਂ ਨਾ ਕਰਿਓ, ਇਹਦੇ ਵਾਸਤੇ ਕੋਈ ਬੇਨਤੀ ਨਹੀਂ ਕਰਦੇ, ਪਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਆਉਣ ਵਾਲਾ ਟਾਈਮ ਆ ਜਿਹੜਾ ਉਹ ਕਾਫੀ ਖਰਾਬ ਆਉਣ ਵਾਲਾ ਗਾ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।